ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਟੁਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ 17 ਤਰੀਕ ਤੋਂ ਲੈ ਕੇ 20 ਤਰੀਕ, ਯਾਨੀ ਕਿ 4 ਦਿਨ 17, 18, 19 ਅਤੇ 20 ਫਰਵਰੀ ਕਿਵੇਂ ਦਾ ਰਹੇਗਾ, ਕਿਉਂਕਿ ਪੰਜਾਬ ਦੇ ਵਿੱਚ ਬੱਦਲੀ ਸਿਸਟਮ ਅਤੇ ਪੱਛਮੀ ਸਿਸਟਮ ਦੀ ਇੱਕ ਐਂਟਰੀ ਹੋਣ ਜਾ ਰਹੀ ਹੈ, ਜਿਸ ਦੇ ਨਾਲ 19 ਅਤੇ 20 ਤਰੀਕ ਨੂੰ ਪੰਜਾਬ ਦੇ ਵਿੱਚ ਭਾਰੀ ਤੋਂ ਭਾਰੀ ਮੀਂਹ ਦੇਖਣ ਦੀ ਉਮੀਦ ਹੈ। ਫਿਲਹਾਲ ਮੌਸਮ ਸਾਫ਼ ਹੈ, ਤਾਜ਼ਾ ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਕਿ ਮੌਸਮ ਫਿਲਹਾਲ ਸਾਫ਼ ਬਣਿਆ ਹੋਇਆ, ਚੰਗੀ ਧੁੱਪ ਲੱਗ ਰਹੀ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ। 17 ਅਤੇ 18 ਤਰੀਕ ਨੂੰ ਪੰਜਾਬ ਦੇ ਵਿੱਚ ਮੌਸਮ ਸਾਫ਼ ਬਣੇ ਰਹਿਣ ਦੀ ਉਮੀਦ ਹੈ। ਪੱਛਮੀ ਹਵਾ ਚੱਲੇਗੀ, ਚੰਗੀ ਧੁੱਪ ਲੱਗੇਗੀ, ਪਰ 19 ਅਤੇ 20 ਤਰੀਕ ਨੂੰ ਪੰਜਾਬ ਦੇ ਵਿੱਚ ਮੀਂਹ ਦੇ ਹਾਲਾਤ ਜਿਹੜੇ ਨੇ ਉਹ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਗੱਲ ਕਰਾਂਗੇ 19 ਅਤੇ 20 ਤਰੀਕ ਦਾ ਜਿਹੜਾ ਮੌਸਮ ਹੈ, ਇਹ ਪੱਛਮੀ ਸਿਸਟਮ ਦੇ ਨਾਲ ਪ੍ਰਭਾਵਿਤ ਹੈ। ਇਸ ਦੇ ਵਿੱਚ ਅਰਬ ਸਾਗਰ ਅਤੇ ਪੱਛਮ ਸਿਸਟਮ ਤੋਂ ਹਵਾ ਆਉਣਗੀਆਂ, ਜਿਸ ਦੇ ਨਾਲ ਪੰਜਾਬ ਦੇ ਮਾਝਾ, ਮਾਲਵਾ ਤੇ ਸੈਂਟਰਲ ਪੰਜਾਬ ਵਿੱਚ ਭਾਰੀ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਪਰ ਮਾਲਵਾ ਬੈਲਟ ਦੇ ਵਿਚਕਾਰ ਇਸ ਦਾ ਅਸਰ ਘੱਟ ਹੀ ਦਿਖਾਈ ਦੇਵੇਗਾ। ਦੁਆਬੇ ਅਤੇ ਮਾਝੇ ਦੇ ਵਿੱਚ ਇਸ ਦਾ ਅਸਰ 19 ਅਤੇ 20 ਤਰੀਕ ਨੂੰ ਜ਼ਿਆਦਾ ਦੇਖਣ ਨੂੰ ਮਿਲ ਸਕਦਾ ਹੈ। ਹਵਾਵਾਂ ਤੇਜ਼ ਚੱਲ ਸਕਦੀਆਂ ਨੇ। ਪੂਰਬ ਦੀ ਹਵਾ ਦੀ ਵਾਪਸੀ ਹੋ ਰਹੀ ਹੈ, ਜਿਸ ਦੇ ਨਾਲ ਮੌਸਮ ਥੋੜ੍ਹਾ ਜਿਹਾ ਨਿੱਘਾ ਵੀ ਹੋਵੇਗਾ। ਪਰ ਜਿਹੜਾ ਮੀਂਹ ਹੈ ਇਹ ਪੰਜਾਬ ਦੇ ਲਗਭਗ ਕਹੀਏ ਤਾਂ 19 ਅਤੇ 20 ਤਰੀਕ ਨੂੰ 72 ਤੋਂ 48 72 ਘੰਟੇ ਦੇ ਵਿਚਕਾਰ ਐਕਟੀਵੇਟ ਰਹੇਗਾ, ਜੋ ਕਿ 18 ਤਰੀਕ ਤੋਂ ਬਣਨਾ ਸ਼ੁਰੂ ਹੋ ਜਾਵੇਗਾ। ਜਿਸ ਦੇ ਮੱਦੇਨਜ਼ਰ ਆਪਾਂ ਕਿਸਾਨ ਵੀਰਾਂ ਨੂੰ ਇਹੀ ਸਲਾਹ ਸੁਝਾਅ ਦੇ ਰਹੇ ਹਾਂ ਕਿ ਪਾਣੀ ਲਗਾਉਣਾ ਹੈ ਤਾਂ ਫਿਲਹਾਲ ਲਗਾ ਲਓ, ਨਹੀਂ ਤਾਂ ਇੱਕ ਅੱਧਾ ਦਿਨ ਵੇਟ ਕਰ ਲਓ, ਕਿਉਂਕਿ ਜਿਹੜੀ ਮੀਂਹ ਦੀ ਸੰਭਾਵਨਾ ਬਣ ਰਹੀ ਹੈ ਉਸ ਦੇ ਨਾਲ 20 ਤਰੀਕ ਦੇ ਨੇੜੇ ਤੇੜੇ ਪੰਜਾਬ ਵਿੱਚ ਭਾਰੀ ਮੀਂਹ ਹੋਣ ਦੀ ਉਮੀਦ ਬਣੀ ਹੋਈ ਹੈ। ਅਜਿਹਾ ਨਹੀਂ ਹੈ ਕਿ ਭਾਰੀ ਬਹੁਤ ਜ਼ਿਆਦਾ ਮੀਂਹ ਹੋਵੇਗਾ, ਹਾਂ ਕਿਣਮਣ ਕਣੀ ਮੋਟੀ ਹੋ ਸਕਦੀ ਹੈ, ਕਿਸੇ ਕਿਸੇ ਇਲਾਕੇ ਵਿੱਚ ਹਨੇਰੀ ਵੀ ਚੱਲ ਸਕਦੀ ਹੈ, ਪਰ ਜਿਹੜੀ ਸੰਭਾਵਨਾ ਹੈ ਉਹ ਇਹੀ ਹੈ ਕਿ 20 ਤਰੀਕ ਨੂੰ ਜ਼ਿਆਦਾ ਚਾਂਸ ਨੇ ਮੀਂਹ ਦੇ। 25 ਤੋਂ ਲੈ ਕੇ 75% ਤੱਕ ਚਾਂਸ ਪੰਜਾਬ ਦੇ ਬਹੁਤੇ ਹਿੱਸੇ ਵਿੱਚ ਮੀਂਹ ਦੇ ਬਣ ਰਹੇ ਨੇ, ਜਿਹਦੇ ਮੱਦੇਨਜ਼ਰ ਅਸੀਂ ਜਿਹੜੀ 19 ਤਰੀਕ ਦੀ ਅਪਡੇਟ ਹੈ ਉਹ ਤੁਹਾਨੂੰ 18 ਤਰੀਕ ਸ਼ਾਮ ਨੂੰ ਦੇਵਾਂਗੇ, ਤਾਂ ਕਿ ਤੁਹਾਨੂੰ ਕਲੀਅਰ ਹੋ ਸਕੇ ਕਿ ਕਿਸ ਇਲਾਕੇ ਵਿੱਚ ਕਿਸ ਤਰੀਕੇ ਦਾ ਮੀਂਹ ਹੋਣ ਦੀ ਚਾਂਸ ਬਣ ਰਹੇ ਨੇ। ਇਹ ਸੀ ਜੀ ਅਪਡੇਟ ਮੀਂਹ ਦੀ 19 ਅਤੇ 20 ਤਰੀਕ ਦੇ ਬਾਰੇ ਜੋ ਸੀ। 17 18 ਤਰੀਕ ਨੂੰ ਮੌਸਮ ਸਾਫ਼ ਹੈ, 19 20 ਨੂੰ ਉਮੀਦ ਹੈ ਮੀਂਹ ਦੀ। ਬਾਕੀ ਜੋ ਵੀ ਜਾਣਕਾਰੀ ਹੋਵੇਗੀ ਚੈਨਲ ਦੇ ਉੱਪਰ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਧੰਨਵਾਦ ਜੀ।